ਮੇਰੇ ਕੋ ਸਾਡੇ ਸੇਵਾਦਾਰ ਜੀ ਸਕੂਲ ਚ ਆਏ ਨੇ ਬਾਹਰਲਾ ਗੇਟ ਖੁੱਲਾ ਸੀਗਾ ਇਹਨਾਂ ਦੇਖ ਕੇ ਸਕੂਲ ਦਾ ਗੇਟ ਖੁੱਲਦਾ ਤੇ ਅੰਦਰ ਆਇਂ ਅੰਦਰ ਆ ਕੇ ਦੇਖਿਆ ਵੀ ਸਕੂਲ ਦੇ ਵਿੱਚ ਦਰਵਾਜ਼ੇ ਭੰਨੇ ਹੋਏ ਸੀ ਅ ਸਵੇਰੇ ਜਦੋਂ 6:00 ਚਾਲੀ ਤੇ ਸੇਵਾਦਾਰ ਆਏ ਤਾਂ ਪਤਾ ਲੱਗਾ ਕਿ ਸਕੂਲ ਜੇ ਨਾ ਸਾਰਾ ਲੋਕ ਬਜਾਰਾ ਟੁੱਟੇ ਦੇਖ ਕੇ ਮੈਂ ਕੀ ਨਾ ਮੇਰਾ ਨਾਮ ਸੰਜੀਤ ਕੁਮਾਰ ਈ.ਡੀ.ਡੀ. ਦੇ ਆਪ ਕੋ ਸਰਕਾਰੀ ਪੈਨਸ਼ਨ ਕੋਲ ਆ ਜੀ ਕੀ ਮਾਮਲਾ ਹੋਇਆ ਸਕੂਲ ਦੇ ਵਿੱਚ ਸਕੂਲ ਦੇ ਵਿੱਚ ਜਦੋਂ ਮੈਂ ਸਵੇਰੇ ਆਪਣੇ ਘਰੇ ਸੀ ਮੇਰੇ ਕੋਲ ਸਾਡੇ ਸੇਵਾਦਾਰ ਜੀ ਸਕੂਲ ਚ ਆਏ ਨੇ ਬਾਹਰਲਾ ਗੇਟ ਖੁੱਲਾ ਸੀਗਾ ਇਹਨਾਂ ਨੇ ਦੇਖ ਕੇ ਸਕੂਲ ਦਾ ਗੇਟ ਖੁੱਲਦਾ ਤੇ ਅੰਦਰ ਆਏ ਅੰਦਰ ਆ ਕੇ ਦੇਖਿਆ ਵੀ ਸਕੂਲ ਦੇ ਵਿੱਚ ਦਰਵਾਜ਼ੇ ਭੰਨੇ ਹੋਏ ਸੀ ਇਹਨਾਂ ਨੇ ਤੁਰੰਤ ਮੈਨੂੰ ਫੋਨ ਕੀਤਾ ਤੇ ਫੋਨ ਕਰਕੇ ਦੱਸਿਆ ਵੀ ਸਰ ਵੀ ਆਪਣੇ ਸਕੂਲ ਦੇ ਵਿੱਚ ਦਰਵਾਜ਼ੇ ਆਪਣੇ ਭੰਨੇ ਹੋਏ ਨੇ ਲੱਗਦਾ ਚੋਰੀ ਹੋ ਗਈ ਤੇ ਉਹਨਾਂ ਨੇ ਇਹਨਾਂ ਨੇ ਫੋਨ ਤੋਂ ਤੁਰੰਤ 10 ਮਿੰਟ ਦੇ ਵਿੱਚ 10 ਮਿੰਟ ਦੇ ਵਿੱਚ ਮੈਂ ਸਕੂਲ ਪਹੁੰਚ ਕੇ ਦੇਖਿਆ ਸਕੂਲ ਦੇ ਵਿੱਚ ਦੋ LEDS ਵੀਵੀਆਰ ਕੈਮਰੇ ਵਾਲਾ ਤੇ ਜਿਹੜਾ ਸਾਡਾ ਸਕੂਲ ਦਾ ਫ੍ਰੀਜ ਹੈਗਾ ਫ੍ਰੀਜ ਦੇ ਵਿੱਚੋਂ ਕੰਪਰੈਸ਼ਨ ਤੇ ਹੋਰ ਅਲਮਾਰੀ ਦੀ ਫਰੋਲਾ ਫਰਾਲੀ ਤੇ ਉਹਦੇ ਵਿੱਚੋਂ ਸਾਡਾ ਸਾਡੇ ਸਕੂਲ ਚ ਕਲੀਨਿੰਗ ਲੈਬ ਦਾ ਸਾਰਾ ਅਸੀਂ ਅਲੱਗ ਤੋਂ ਕੱਢ ਕੇ ਰੱਖਿਆ ਸੀਗਾ ਉਹ ਸਾਰਾ ਸਮਾਨ ਲੈ ਕੇ ਤੇ ਸਾਊਂਡ ਸਿਸਟਮ ਸੀ ਬੱਚੇ ਨੂੰ ਮਾਰਨਿੰਗ ਅਸੈਂਬਲੀ ਕਰਾਉਣ ਲਈ ਉਹ ਸਾਰਾ ਸਾਊਂਡ ਸਿਸਟਮ ਲੈ ਗਿਆ ਤੇ ਕਾਫੀ ਸਾਡੇ ਸਕੂਲ ਦਾ ਹੈਗਾ ਜਿਹੜਾ ਨੁਕਸਾਨ ਹੋਇਆ ਸੋ ਕਿੰਨੇ ਦਾ ਨੁਕਸਾਨ ਹੋ ਗਿਆ ਹਨ ਨੀਅਰ ਵਾਊਟ ਹੋਊਗਾ ਇਹ ਆਪਣੇ ਲੱਖ ਲੱਖ ਰੁਪਏ ਨੀਅਰ ਵਾਊਟ ਸਮਾਨ ਦਾ ਨੁਕਸਾਨ ਹੋ ਗਿਆ ਇਬ ਅਪ੍ਰੋਕਸੀਮੇਟਲੀ ਲਈਏ ਬਾਕੀ ਲੋ ਐਲਈਡਸ ਹੋ ਗਈਆਂ ਡੀਬੀਆਰ ਹੋ ਗਿਆ ਕੈਮਰੇ ਦਾ ਤੇ ਲਿਸਨਿੰਗ ਲੈਬਲ ਸਿਸਟਮ ਸਾਰਾ ਲੱਗੇ ਤੇ ਪੁਲਿਸ ਨੂੰ ਮੈਂ ਤੁਰੰਤ ਜਦੋਂ ਮੇਰੇ ਕੋਲ ਫੋਨ ਆਇਆ ਸਾਡੇ ਸ਼ਿਵ ਦਾ ਦਾ 112 ਨੰਬਰ ਤੇ ਕਾਲ ਕੀਤੀ ਸੀ ਤੇ ਕਾਲ ਕਰਕੇ ਉਹਨਾਂ ਨੂੰ ਮੈਂ ਰਿਪੋਰਟ ਲਖਾਤੀ ਸੀ ਉਹਨਾਂ ਨੇ ਵਿਦਨ 15 ਮਿੰਟ ਚ ਸਾਡੇ ਕੋਲ ਕੁਚੇ ਸਿੰਘ ਜੀ ਨੇ 112 ਤੋਂ ਆ ਕੇ ਵਿਜ਼ਿਟ ਕਰਕੇ ਸੀ ਦੇਖ ਕੇ ਕਹਿੰਨੇ ਸਾਰਾ ਤੇ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਤੁਸੀਂ ਆਪਣੇ ਵੱਲੋਂ ਇੱਕ ਐਪਲੀਕੇਸ਼ਨ ਦੇ ਦਿਓ ਹੁਣ ਅਸੀਂ ਐਪਲੀਕੇਸ਼ਨ ਦੇ ਰਹੇ ਹਾਂ ਤੇ ਸਾਡੇ ਜਿਹੜੇ ਪਿੰਡ ਦੇ ਮੈਂਬਰ ਨੇ ਪੰਚਾਇਤ ਮੈਂਬਰ ਸਾਰੇ ਉਹ ਆਗੇ ਗਏ ਨੇ ਉਸ ਤੋਂ ਬਾਅਦ ਅਸੀਂ ਸਕੂਲ ਜਾਵਾਂਗੇ ਉਹਨਾਂ ਨੂੰ ਕਾਰਵਾਈ ਲਈ ਕਹਾਂਗੇ ਸਕੂਲ ਦੇ ਵਿੱਚ ਕੋਈ ਚੌਕੀਦਾਰ ਤਲਾਤ ਨਹੀਂ ਹੁੰਦੀ ਨਹੀਂ ਸਕੂਲ 'ਚ ਕੋਈ ਚੌਕੀਦਾਰ ਨਹੀਂ ਹੈ ਸਾਡੇ ਕੋਲ ਪੋਸਟ ਨਹੀਂ ਹੈ ਚੌਕੀਦਾਰ ਦੀ ਆ ਪੋਸਟੇਲ ਨਹੀਂ ਹੁੰਦੀ ਸਕੂਲ 'ਚ ਨਹੀਂ ਪ੍ਰਾਇਮਰੀ ਵਿੰਗ 'ਚ ਨਹੀਂ ਮੇਰੇ ਕੋਲ ਨਹੀਂ ਹੈਗਾ ਸਾਡੇ ਕੋਲ ਔਰ ਜਿਹੜੇ 4th ਕਲਾਸ ਸੇਵਾਦਾਰ ਵਗੈਰਾ ਉਹ ਸਕੂਲ ਦੇ ਵਿੱਚ ਗੇੜਾ ਗੂੜਾ ਮਾਰਦੇ ਰਹਿੰਦੇ ਹਾਂ ਹਾਂਜੀ ਬਿਲਕੁਲ ਉਹ ਬੂਟੇ ਨੂੰ ਪਾਣੀ ਦੇਣਾ ਹੋਰ ਸਫਾਈ ਦਾ ਧਿਆਨ ਰੱਖਣ ਲਈ ਉਹ ਸਕੂਲ 'ਚ ਚੱਕਰ ਗੋਲਦੇ ਰਹਿੰਦੇ ਨੇ ਇਹ ਫਸਟ ਟਾਈਮ ਚੋਰੀ ਹੈ ਹਾਂ ਜੀ ਇਹ ਤਾਂ 15 ਸਾਲ 14 ਸਾਲ ਪਹਿਲਾਂ ਚੋਰੀ ਹੁੰਦੀ ਸੀ ਜਿੱਦੇ ਸਕੂਲ ਦੇ ਥੋੜਾ ਮਤਲਬ ਕੈਮਰੇ ਵਗੈਰਾ ਲੱਗੇ ਨੇ ਤਾਂ ਉਸ ਤੋਂ ਬਾਅਦ ਫਸਟ ਟਾਈਮ ਹੋਈ ਆ ਬੰਦਾ ਈਵੀਆਰ ਨਾਲ ਲੱਗੇ ਕੈਮਰੇ ਡੀਵੀਆਰ ਨਾਲ ਲੱਗੇ ਕੈਮਰੇ ਮੇ ਕੈਮਰੇ ਚੋਰੀ ਹੋਏ ਨੇ ਸਾਡੇ ਕੋਲ 8 ਕੈਮਰੇ ਲੱਗੇ ਨੇ ਸਕੂਲ ਦੇ ਵਿੱਚ ਸਾਰੇ ਹੀ ਕਾ ਜੀ ਇਹ ਕੈਮਰੇ ਨਹੀਂ ਲੈ ਕੇ ਗਏ ਗੱਲ ਡੀਵੀਆਰ ਲੈ ਕੇ ਕੈਮਰੇ ਸਾਡੇ ਲੱਗੇ ਹੋਏ ਨੇ ਸਾਰੇ ਸਕੂਲ 'ਚ ਆਪਣੇ ਸਬੰਧਤ ਅਧਿਕਾਰੀਆਂ ਨੂੰ ਤੁਸੀਂ ਸੂਚਿਤ ਕਰਤਾ ਬਸ ਉਹਨਾਂ ਨੂੰ ਉਹਨਾਂ ਨੂੰ ਜਾਣਕਾਰੀ ਸੀ ਦੇ ਰਿਹਾ ਲੇਟਨ ਐਪਲੀਕੇਸ਼ਨ ਲਿਖ ਰਹੇ ਹਾਂ ਲੇਟਨ ਇਨਫੋਰਮੇਸ਼ਨ ਉਹਨਾਂ ਦੇ ਦਾਂਗੇ ਹਾਂ ਜੀ ਹਾਂਜੀ ਕੀ ਨਾਮ ਤੁਹਾਡਾ ਮੇਰਾ ਨਾਮ ਰਵਿੰਦਰ ਸਿੰਘ ਜੀ ਮੈਂ ਮੁਖਧਿਆਪਕ ਆ ਪਿਛਲੇ ਸਾਲ ਸਤੰਬਰ ਚ ਜੁਆਇਨ ਕੀਤਾ ਹੁਰੇ ਉਦੋਂ ਮੁਖਧਿਆਪਕ ਆ ਬੋ ਕੀ ਘਟਨਾ ਹੋਈ ਹੈ ਜੀ ਸਕੂਲ ਦੇ ਵਿੱਚ ਸਵੇਰੇ ਜਦੋਂ 6:40 ਤੇ ਸਵੇਰ ਦਾ ਰਾਈ ਤਾਂ ਪਤਾ ਲੱਗਾ ਕਿ ਸਟੋਰੀ ਹੋ ਗਿਆ ਨਾ ਸਾਰਾ ਲੋਕ ਬਜਾਰਾ ਟੁੱਟੇ ਦੇਖ ਕੇ ਇਹਨਾਂ ਨੇ ਸਾਨੂੰ ਉਸੇ ਸਮੇਂ ਅਧਿਆਪਕਾਂ ਨੂੰ ਸਾਡੇ ਮੇਰੇ ਸਪੋਰਟ ਬੈਂਡ ਨੇ ਜਿਹੜੇ ਇਹਨਾਂ ਨੂੰ ਤੇ ਮੈਨੂੰ ਇਨਫੋਰਮ ਕੀਤਾ ਅੱਗੇ ਦੇਖਿਆ ਜੇ ਚਲੋ ਮੇਰੇ ਨਾਲ ਦੇ ਦੇ ਆਪਾਂ ਜਦ 112 ਤੇ ਫੋਨ ਕਰਤਾ ਫਿਰ ਚੋਰੀ ਦਾ ਕਾਫੀ ਸਮਾਨ ਸਾਡਾ ਚਲਾ ਗਿਆ ਕਿੰਨੇ ਕਦੇ ਸਮਾਨਾਂ ਦੀ ਕੀ ਚੋਰੀ ਹੋਈ ਲਗਭਗ ਸਾਡੇ 2 LED ਸਾਊਂਡ ਸਿਸਟਮ ਤੇ ਨਵਾਲੇ ਅਸੀਂ ਤੇ ਹੈੱਡਫੋਨ ਵਗੈਰਾ ਉਹ ਸੀ ਕਿ ਚੋਰੀ ਹੋਵੇ ਤੇ ਅਦੀ ਕੈਮਰੇ ਦੀ ਵੀ ਆ ਤੇ ਫਰੀਜ਼ਰ ਦੀ ਮੋਟਰ ਸੀ ਇਹ ਚੋਰੀ ਹੋ ਗਿਆ ਤੇ ਲਗਭਗ 1.5 ਲੱਖ ਦਾ ਸਮਾਨ ਹੈ ਤੁਹਾਨੂੰ ਕਿੰਨੇ ਵਜੇ ਸੂਤਰੇ ਮਿਲੀ ਸੀ ਸਾਨੂੰ ਸਵੇਰੇ 7:00 ਵਜੇ ਸੂਚਨਾ ਮਿਲ ਗਈ ਤੁਸੀਂ ਤਰਨ ਤਾਂ ਆ ਗਏ ਹਾਂ ਹਾਂਜੀ ਤਰਨ ਪਹੁੰਚ ਗਏ ਪੁਲਿਸ ਨੇ ਫੁੱਟ ਕੇ ਕਰਤਾ ਹਾਂਜੀ ਪੁਲਿਸ ਨੇ 112 ਦੇ ਜੇ ਸੋਟੀ ਤੇ ਕਰਤਾ ਸੀ ਉਹ ਵਿਜ਼ਿਟ ਕਰ ਗਏ ਨੇ ਉਸ ਤੋਂ ਬਾਅਦ ਫਿਰ ਮੁਲਾਜ਼ਮ ਆ ਕੇ ਚਲੇ ਗਏ ਹਾਂ ਕੀ ਇੱਥੇ ਕੋਈ ਚੌਕੀਦਾਰ ਤਨਾਤੀ ਹੁੰਦੀ ਹੈ ਕੋਈ ਰਾਤ ਦਾ ਚੌਕੀਦਾਰ ਕੋਈ ਨਹੀਂ ਇੱਥੇ ਸਾਰੇ ਸਕੂਲਾਂ ਚੋਂ ਹੈਗੇ ਤੇ ਤੁਹਾਡੀ ਸਕੂਲ ਚਲੀ ਇਹ ਪ੍ਰਾਇਮਰੀ ਸਕੂਲ ਵਿੱਚ ਕਿਸੇ ਚ ਵੀ ਨਹੀਂ ਆ ਫਿਰ ਸਕੂਲ ਦੀ ਜਿਹੜਾ ਹੁਣ ਛੁੱਟੀਆਂ ਹੋਈਆਂ ਦੇਖ ਰੇ ਕੋਣ ਕਰਦਾ ਹੈ ਛੁੱਟੀਆਂ ਦੇਖ ਰੇ ਕਿ ਪਿਛਲੇ ਸਮੇਂ ਸਰਕਾਰ ਵੱਲੋਂ ਸੇਵਾਦਾਰ ਰੱਖੇ ਗਏ ਨੇ ਉਹਨਾਂ ਦਾ ਇੱਕ ਡਿਊਟੀ ਇਹ ਵੀ ਸਾਡੇ ਬਰਾਬਰ ਹੀ ਹੈ ਕਿ 8 ਤੋਂ 2 ਜੋ ਸਕੂਲ ਟਾਈਮ ਹੈ ਉਹਦੇ ਵਿੱਚ ਇਹ ਫਿਰ ਸੇਵਾਦਾਰ ਚਲੋ ਉਹਨਾਂ ਨੂੰ ਇਹ ਕਹਤੈ ਵੀ ਤੁਸੀਂ ਪਾਣੀ ਪਾ ਦਿਓ ਪਲਾਂਟਸ ਲੱਗੇ ਨੇ ਇਹ ਦਿਨ ਦੇ ਸਮੇਂ ਬਾਅਦ ਪਾਣੀ ਪਾ ਕੇ ਚੱਲ ਜਾਂਦੇ ਸੀ